ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਘਰਾਂ ਵਿੱਚ Halwa ਬਣਦਾ ਹੀ ਰਹਿੰਦਾ। ਜਦੋਂ ਹੀ ਕੋਈ ਘਰ ਵਿੱਚ ਮਹਿਮਾਨ ਆ ਜੇ ਜਾਂ ਕੁਝ ਮਿੱਠਾ ਖਾਣ ਨੂੰ ਦਿਲ ਕਰੇ ਤਾਂ ਅਸੀਂ ਝਟਪਟ ਬਣਾਉਂਦੇ ਹਾਂ Halwa. ਪਰ ਸਭ ਤੋਂ ਖਾਸ Halwa ਹੁੰਦਾ ਮੂੰਗੀ ਦਾ, ਜਿਹਤੇ ਸਮਾਂ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ, ਮਿਹਨਤ ਤਾਂ ਹੁੰਦੀ ਹੈ ਪਰ ਟੇਸਟ ਬੜਾ ਹੀ ਵਧੀਆ ਹੁੰਦਾ। ਅੱਜ ਆਪਾਂ ਬੜੇ ਸਿੰਪਲ ਤੇ ਆਸਾਨ ਤਰੀਕੇ ਨਾਲ ਤੁਹਾਨੂੰ ਮੂੰਗੀ ਦਾ Halwa ਬਣਾਉਣਾ ਦੱਸਾਂਗੇ, ਜਿਹਦੇ ਵਿੱਚ ਟਾਈਮ ਤਾਂ ਲੱਗੂਗਾ ਪਰ ਤਰੀਕਾ ਬੜਾ ਆਸਾਨ ਹੈ ਤੇ ਜਿਹੜੇ ਅਣਜਾਣ ਹੈ ਉਹ ਵੀ ਬੜੀ ਆਸਾਨੀ ਨਾਲ ਬਣਾ ਲੈਣਗੇ। ਇਹਦੇ ਲਈ ਆਪਾਂ ਇੱਕ ਕੌਲੀ ਲਈ ਹੈ ਮੂੰਗੀ ਦੀ ਦਾਲ ਦੀ, ਜਿਹੜੀ ਧੋਤੀ ਮੂੰਗੀ ਆਪਾਂ ਘਰ ਵਿੱਚ ਆਮ ਹੀ ਯੂਜ਼ ਕਰਦੇ ਹਾਂ। ਉਹਨੂੰ ਚੰਗੀ ਤਰ੍ਹਾਂ 4-5 ਵਾਰੀ ਪਾਣੀ ਨਾਲ ਤੁਸੀਂ ਧੋ ਲਿਓ ਤੇ ਧੋ ਕੇ ਇੱਕ ਛੰਨੀ ਵਿੱਚ ਪਾ ਕੇ ਸਾਈਡ ਤੇ ਰੱਖ ਲਿਓ। ਫਿਰ ਆਪਾਂ ਲਈਆਂ 3 ਕੌਲੀਆਂ ਦੁੱਧ ਦੀਆਂ ਤੇ ਉਹਦੇ ਵਿੱਚ 2 ਚਮਚ ਭਰ ਕੇ ਪਾਏ ਆ ਮਲਾਈ ਦੇ। ਪਰ ਜੇ ਤੁਹਾਡਾ ਦੁੱਧ ਫੁੱਲ ਫੈਟ ਵਾਲਾ ਹੈ, ਐਟ ਏ ਟਾਈਮ ਤੁਸੀਂ ਗਰਮ ਕਰ ਰਹੇ ਹੋ ਤਾਂ ਉਹਦੇ ਵਿੱਚ ਮਲਾਈ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ। 20-25 ਧਾਗੇ ਪਾਵਾਂਗੇ ਕੇਸਰ ਦੇ ਤੇ ਦੁੱਧ ਨੂੰ ਉਦੋਂ ਤੱਕ ਉਬਾਲਾਂਗੇ ਜਦੋਂ ਤੱਕ ਇਹ ਅੱਧਾ ਨਾ ਰਹਿ ਜੇ। ਇੱਕ ਕੌਲੀ ਭਰ ਕੇ ਲਈਏ ਦੇਸੀ ਘਿਓ ਦੀ, ਇਸੇ ਕੌਲੀ ਨਾਲ ਹੀ ਤੁਸੀਂ ਸਾਰਾ ਮਾਪ ਲੈਣਾ, ਉਸ ਹਿਸਾਬ ਨਾਲ ਤੁਹਾਡਾ ਜਿਹੜਾ Halwa ਬੜਾ ਹੀ ਵਧੀਆ ਬਣੂਗਾ। 2 ਚਮਚ ਪਹਿਲਾਂ ਦੇਸੀ ਘਿਓ ਦੇ ਕੜਾਈ ਵਿੱਚ ਪਾ ਕੇ ਫਿਰ ਵਿੱਚ ਪਾਵਾਂਗੇ ਦਾਲ ਤੇ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਹੌਲੀ ਹੌਲੀ ਦਾਲ ਨੂੰ ਆਪਾਂ ਰੋਸਟ ਕਰਾਂਗੇ। ਹੌਲੀ ਹੌਲੀ ਇਹਦਾ ਕਲਰ ਹੈ ਜਿਹੜਾ ਚੇਂਜ ਹੁੰਦਾ ਜਾਊਗਾ। ਇਸ ਹਲਵੇ ਲਈ ਤੁਹਾਨੂੰ ਦਾਲ ਵਗੈਰਾ ਪਹਿਲਾਂ ਭਿਉਂ ਕੇ ਰੱਖਣ ਦੀ ਕੋਈ ਜ਼ਰੂਰਤ ਨਹੀਂ, ਐਟ ਏ ਟਾਈਮ ਹੀ ਤੁਸੀਂ ਤਿਆਰ ਕਰ ਸਕਦੇ ਹੋ। ਦੇਖੋ ਦਾਲ ਨੇ ਆਪਣਾ ਕਲਰ ਚੇਂਜ ਕਰ ਲਿਆ, ਪਰ ਇੱਥੇ ਧਿਆਨ ਰੱਖਿਓ ਦਾਲ ਹੈ ਜਿਹੜੀ ਉਹ ਬਿਲਕੁਲ ਵੀ ਜਲਣੀ ਨਹੀਂ ਚਾਹੀਦੀ, ਨਹੀਂ ਤਾਂ ਹਲਵੇ ਵਿੱਚੋਂ ਸਮੈਲ ਆਊਗੀ। ਬਸ ਇਸ ਤਰ੍ਹਾਂ ਦਾ ਡਾਰਕ ਗੋਲਡਨ ਜਿਹਾ ਕਲਰ ਹੋ ਜਾਊਗਾ ਤੇ ਉਹਨੂੰ ਤੁਸੀਂ ਠੰਡਾ ਕਰ ਲੈਣਾ। ਫਿਰ ਇੱਕ ਜੱਗ ਵਿੱਚ ਪਾ ਕੇ ਤੁਸੀਂ ਇਹਨੂੰ ਗ੍ਰਾਈਂਡ ਕਰਨਾ, ਪਰ ਇਹਨੂੰ ਤੁਸੀਂ ਬਿਲਕੁਲ ਬਰੀਕ ਨਹੀਂ ਪੀਸਣਾ। ਇਸ ਹਿਸਾਬ ਨਾਲ ਤੁਸੀਂ ਪੀਸਿਓ ਜਦੋਂ ਵੀ ਤੁਸੀਂ ਇਹਨੂੰ ਹੱਥਾਂ ਦੇ ਨਾਲ ਟੱਚ ਕਰੋ ਤੇ ਇਹ ਦਰਦਰੀ ਜਿਹੀ ਹੋਵੇ, ਜਿਵੇਂ ਤੁਸੀਂ ਸੂਜੀ ਵਗੈਰਾ ਆਪਾਂ ਵੇਖਦੇ ਹਾਂ ਹੱਥਾਂ ਨਾਲ ਮੋਟਾ ਮੋਟਾ ਜਿਹਾ ਉਹਦਾ ਹਲਕਾ ਦਾਣਾ ਹੁੰਦਾ, ਉਸ ਹਿਸਾਬ ਦੀ ਇਹ ਦਾਲ ਹੈ ਜਿਹੜੀ ਹੋਣੀ ਚਾਹੀਦੀ ਹੈ। ਬੜਾ ਹੀ ਸੋਹਣਾ ਇਹਦਾ ਕਲਰ ਆ ਗਿਆ, ਪੱਕ ਕੇ ਇਹ ਤਿਆਰ ਹੈ। ਹੁਣ ਆਪਾਂ ਕਰਦੇ ਹਾਂ ਹਲਵੇ ਦੀ ਤਿਆਰੀ। 2 ਚਮਚ ਉਸੇ ਕੌਲੀ ਵਿੱਚੋਂ ਆਪਾਂ ਕੜਾਈ ਵਿੱਚ ਹੋਰ ਪਾਵਾਂਗੇ। ਸੇਮ ਕੜਾਈ ਨਾ ਵਰਤਿਓ, ਕਿਉਂਕਿ ਜਦੋਂ ਹੀ ਦਾਲ ਨੂੰ ਰੋਸਟ ਕਰੋਗੇ ਤਾਂ ਹਲਕਾ ਜਿਹਾ ਦਾਲ ਵਾਲਾ ਪਾਣੀ ਕੜਾਈ ਨਾਲ ਕਿਤੇ ਨਾ ਕਿਤੇ ਲੱਗ ਜਾਂਦਾ। ਫਿਰ ਜਦੋਂ 2 ਚਮਚ ਘਿਓ ਦੇ ਗਰਮ ਕਰ ਲਏ ਤੇ ਵਿੱਚ 1.5 ਚਮਚ ਪਾਵਾਂਗੇ ਬੇਸਣ ਦਾ। ਬੇਸਣ ਇਹਦੇ ਵਿੱਚ ਜ਼ਰੂਰ ਪਾਇਓ, ਇਹਦਾ ਟੇਸਟ ਬੜਾ ਹੀ ਵਧੀਆ ਆਉਂਦਾ। ਹੌਲੀ ਹੌਲੀ ਇਹਨੂੰ ਪਕਾਉਂਦੇ ਜਾਇਓ, ਬਿਲਕੁਲ ਲਾਲ ਕਰਨ ਦੀ ਕੋਈ ਜ਼ਰੂਰਤ ਨਹੀਂ, ਇੱਥੇ ਕਾਫੀ ਪੱਕ ਗਿਆ। ਬਾਕੀ ਇਹਨੇ ਦਾਲ ਨਾਲ ਆਪਣੇ ਆਪ ਹੀ ਪੱਕ ਜਾਣਾ। ਤੇ ਦਾਲ ਨੂੰ ਵੀ ਤੁਹਾਨੂੰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਆਪਾਂ ਪਹਿਲਾਂ ਹੀ ਰੋਸਟ ਕਰ ਲਈ ਸੀ। ਇੱਥੇ 3 ਤੋਂ 4 ਮਿੰਟ ਦਾਲ ਨੂੰ ਪੱਕਣ ਤੇ ਲੱਗਣਗੇ ਤੇ ਬੇਸਣ ਆਪਣਾ ਪਹਿਲਾਂ ਹੀ ਪੱਕ ਚੁੱਕਿਆ ਸੀ ਤੇ ਆਪਾਂ ਇਹਨਾਂ ਨੂੰ ਮਿਕਸ ਕਰਕੇ ਹੌਲੀ ਹੌਲੀ ਪਕਾਵਾਂਗੇ। ਤੇ ਜਦੋਂ ਹੀ ਇਹ ਚੰਗੀ ਤਰ੍ਹਾਂ ਆਪਣਾ ਇਹਨੇ ਕਲਰ ਹਲਕਾ ਜਿਹਾ ਚੇਂਜ ਕਰ ਲਿਆ, ਤੁਹਾਨੂੰ ਪਤਾ ਲੱਗ ਜੂ। ਫਿਰ ਇਹਦੇ ਵਿੱਚ 2 ਚਮਚ ਤੁਸੀਂ ਦੇਸੀ ਘਿਓ ਦੇ ਹੋਰ ਪਾ ਦਿਓ। ਇਹ ਪੂਰੀ ਕੌਲੀ ਘਿਓ ਦੀ ਲਾਸਟ ਤੱਕ ਤੁਸੀਂ ਹੌਲੀ ਹੌਲੀ ਪਾਉਂਦੇ ਜਾਣਾ ਹੈਗਾ। ਉਸ ਤੋਂ ਬਾਅਦ ਇਹਨੂੰ ਜਦੋਂ ਹੀ ਤੁਸੀਂ ਮਿਕਸ ਕਰ ਲਿਆ ਤਾਂ ਇਹਨੇ ਆਪਣੇ ਆਪ ਹੀ ਥੋੜਾ ਜਿਹਾ ਘਿਓ ਛੱਡਦੇ ਜਾਣਾ ਹੈਗਾ। ਦਾਲ ਨੂੰ ਪੱਕਦੇ ਹੋਏ ਇੱਥੇ 4 ਮਿੰਟ ਹੋ ਚੁੱਕੇ ਨੇ ਤੇ ਤੁਸੀਂ ਨਾਲ ਹੀ 2 ਕੌਲੀਆਂ ਪਾਣੀ ਦੀਆਂ ਗਰਮ ਰੱਖ ਦਿਓ, ਕਿਉਂਕਿ ਇੱਕ ਕੌਲੀ ਦਾਲ ਲਈ ਹੈ ਤਾਂ 2 ਕੌਲੀਆਂ ਪਾਣੀ ਦੀਆਂ, 3 ਕੌਲੀਆਂ ਦੁੱਧ ਦੀਆਂ। ਇਹ ਗੱਲਾਂ ਨੂੰ ਤੁਸੀਂ ਧਿਆਨ ਵਿੱਚ ਰੱਖਣਾ। ਫਿਰ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਹੌਲੀ ਹੌਲੀ ਪਾਣੀ ਮਿਕਸ ਕਰਾਂਗੇ, ਕਿਉਂਕਿ ਦਾਲ ਨੇ ਆਪਣਾ ਕਲਰ ਵੀ ਚੇਂਜ ਕਰ ਲਿਆ ਤੇ ਇਹ ਚੰਗੀ ਤਰ੍ਹਾਂ ਪੱਕ ਗਈ। ਹੌਲੀ ਹੌਲੀ ਤੁਸੀਂ ਪਾਣੀ ਪਾਉਣਾ, ਇੱਕੋ ਸਾਰ ਬਿਲਕੁਲ ਨਹੀਂ ਪਾਉਣਾ, ਕਿਉਂਕਿ ਨਹੀਂ ਤਾਂ ਇਹਦੇ ਵਿੱਚ ਗੱਠਾਂ ਬਣ ਜਾਣਗੀਆਂ। ਗੈਸ ਦੀ ਫਲੇਮ ਇੱਥੇ ਮੀਡੀਅਮ ਟੂ ਤੁਸੀਂ ਸਲੋ ਰੱਖਿਓ, ਹੌਲੀ ਹੌਲੀ ਪਕਾਇਓ। ਇਹ ਹਲਵੇ ਤੇ ਟਾਈਮ ਕਾਫੀ ਲੱਗ ਜਾਂਦਾ, ਸਵਾ ਘੰਟੇ ਤੋਂ ਲੈ ਕੇ 1.5 ਘੰਟੇ ਦੇ ਵਿੱਚ ਵਿੱਚ ਦਾ ਇਹਦੇ ਵਿੱਚ ਸਮਾਂ ਲੱਗਦਾ, ਕਿਉਂਕਿ ਇਹ ਸਲੋ ਫਲੇਮ ਤੇ ਬਣਦਾ ਹੈਗਾ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ, ਤੇਜ਼ੀ ਬਿਲਕੁਲ ਨਹੀਂ ਵਰਤਣੀ। ਫਿਰ ਆਪਾਂ ਇਹਦੇ ਵਿੱਚ ਹੌਲੀ ਹੌਲੀ ਕਰਕੇ ਸਾਰਾ ਪਾਣੀ ਮਿਕਸ ਕਰਤਾ ਤੇ ਜਿਹੜਾ ਇੱਥੇ Halwa ਕਾਫੀ ਵਧੀਆ ਤਰੀਕੇ ਨਾਲ ਪੱਕ ਗਿਆ। ਪਰ ਹਜੇ ਜਿਹੜੀ ਮਿਹਨਤ ਹੈ ਉਹ ਅਸਲ ਵਿੱਚ ਬਾਅਦ ਵਿੱਚ ਜ਼ਿਆਦਾ ਹੋਣੀ ਹੈ। ਮੂੰਗੀ ਦੇ ਹਲਵੇ ਦੀ ਇਹ ਮਜ਼ੇਦਾਰ ਜਿਹੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗਦੀ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਕਰਦੇ ਜਾਇਓ। ਤੇ ਜਿਨ੍ਹਾਂ ਨੇ ਕਦੇ Halwa ਨਹੀਂ ਬਣਾਇਆ, ਇਹ ਵੀਡੀਓ ਦੇਖ ਕੇ ਤੁਸੀਂ ਬੜੇ ਹੀ ਆਰਾਮ ਨਾਲ ਬਣਾ ਲਓਗੇ। ਉਸ ਤੋਂ ਬਾਅਦ ਸਾਰਾ ਪਾਣੀ ਮਿਕਸ ਕਰਤਾ ਤੇ ਇੱਥੇ Halwa ਹਜੇ ਆਪਣਾ ਅੱਧਾ ਵੀ ਤਿਆਰ ਨਹੀਂ ਹੋਇਆ। ਇੱਕ ਚਮਚ ਆਪਾਂ ਪਾ ਦਾਂਗੇ ਦੇਸੀ ਘਿਓ ਦਾ ਤੇ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜਦੋਂ ਹੀ ਇਹਨੇ ਇੱਕ ਵਾਰ ਕੜਾਈ ਨੂੰ ਬਿਲਕੁਲ ਛੱਡਤਾ ਤਾਂ ਇਹਦਾ ਮਤਲਬ ਇੱਥੇ ਇਹ ਹੈ ਵੀ ਜਿਹੜਾ ਆਪਣਾ ਆਟਾ ਵਗੈਰਾ ਸੀ ਬਹੁਤ ਚੰਗੀ ਤਰ੍ਹਾਂ ਪੱਕ ਗਿਆ। ਉਸ ਤੋਂ ਬਾਅਦ ਆਪਾਂ ਹੁਣ ਇਹਦੇ ਵਿੱਚ ਮਿਕਸ ਕਰਾਂਗੇ ਦੁੱਧ ਜਿਹੜਾ ਆਪਾਂ ਤਿਆਰ ਕੀਤਾ ਸੀ। ਤੇ ਨਾਲ ਇਹ ਵੀ ਹੈ ਵੀ ਜਿਨ੍ਹਾਂ ਨੇ ਦੁੱਧ ਵਗੈਰਾ ਇਹਦੇ ਵਿੱਚ ਨਹੀਂ ਪਾਉਣਾ ਤੇ ਇਕੱਲੇ ਪਾਣੀ ਨਾਲ ਵੀ ਤਿਆਰ ਹੋ ਜਾਂਦਾ। ਫਿਰ ਤੁਸੀਂ ਇੱਕ ਕੌਲੀ ਮੂੰਗੀ ਦੀ ਦਾਲ ਵਿੱਚ 5 ਕੌਲੀਆਂ ਪਾਣੀ ਦੀਆਂ ਪਾਉਣੀਆਂ ਤੇ ਚੰਗੀ ਤਰ੍ਹਾਂ ਗਰਮ ਕਰਕੇ ਹੌਲੀ ਹੌਲੀ ਪਾ ਕੇ ਮਿਕਸ ਕਰਿਓ। ਉਸ ਤੋਂ ਬਾਅਦ ਜੀ ਆਪਾਂ ਸਾਰਾ ਪਾਵਾਂਗੇ ਇਹਦੇ ਵਿੱਚ ਦੁੱਧ। ਪਰ ਜੇ ਦੁੱਧ ਪਾਓਗੇ ਇਹਦੇ ਵਿੱਚ, ਮੇਰੇ ਤਰੀਕੇ ਨਾਲ Halwa ਬਣਾਓਗੇ, ਬੜਾ ਹੀ ਜ਼ਿਆਦਾ ਇਹ Tasty ਬਣਦਾ। ਫਿਰ ਇਹਨੂੰ ਲਗਾਤਾਰ ਆਪਾਂ ਹਿਲਾਉਂਦੇ ਗਏ। ਜਿਹੜੀ ਅਸਲੀ ਮਿਹਨਤ ਹੈ ਤੁਹਾਡੀ ਇੱਥੇ ਸ਼ੁਰੂ ਹੋਊਗੀ। ਲਗਭਗ ਅੱਧਾ ਪੌਣਾ ਘੰਟਾ ਆਰਾਮ ਨਾਲ ਇੱਥੇ ਹਲਵੇ ਨੂੰ ਤਿਆਰ ਹੁੰਦੇ ਨੂੰ ਲੱਗ ਜਾਂਦਾ। ਤੇ ਇੱਥੇ ਦੇਖੋ, ਇਹ ਛੇਤੀ ਛੇਤੀ ਕੜਾਈ ਨੂੰ ਛੱਡਣ ਦਾ ਨਾਮ ਬਿਲਕੁਲ ਨਹੀਂ ਲੈਂਦਾ। ਥੋੜਾ ਥੋੜਾ ਕਰਕੇ ਆਪਾਂ ਇਹਦੇ ਵਿੱਚ ਘਿਓ ਪਾਉਂਦੇ ਗਏ ਤੇ ਲਗਾਤਾਰ ਇਹਨੂੰ ਹਿਲਾਉਂਦੇ ਰਹੇ। ਜੇ ਤੁਹਾਡੇ ਕੋਲ ਕੜਾਈ ਨੌਨ ਸਟਿਕ ਹੋਵੇ ਤਾਂ ਬਹੁਤ ਹੀ ਜ਼ਿਆਦਾ ਵਧੀਆ, ਕਿਉਂਕਿ ਇੱਥੇ ਬੜੇ ਸਖਤ ਹੱਥਾਂ ਦੇ ਨਾਲ ਇਹਨੂੰ ਹਿਲਾਉਣਾ ਪੈਂਦਾ, ਨੀਚੇ ਵਗੈਰਾ ਲੱਗਣ ਦਾ ਪੂਰਾ ਡਰ ਰਹਿੰਦਾ। ਜਦੋਂ ਹੀ ਇਹ ਕਾਫੀ ਕੜਾਈ ਨਾਲ ਚਿਪ ਜੇ, ਉਸ ਤੋਂ ਬਾਅਦ ਤੁਸੀਂ ਪਾਣੀ ਹੈ ਇਹਦੇ ਵਿੱਚ ਚੀਨੀ। ਚੀਨੀ ਆਪਾਂ ਇੱਕ ਕੌਲੀ ਤੋਂ ਘੱਟ ਲਈ ਹੈ, ਯਾਨੀ ਕਿ ਪੌਣੀ ਕੌਲੀ ਇਹਦੇ ਵਿੱਚ ਖੰਡ ਦੀ ਪਾਈ ਹੈ। ਮਿੱਠਾ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈ ਲਿਓ। ਜਦੋਂ ਹੀ ਤੁਸੀਂ ਇਹਦੇ ਵਿੱਚ ਖੰਡ ਪਾਤੀ ਤਾਂ ਇਹਨੇ ਹੋਰ ਆਪਣਾ ਹਲਕਾ ਜਿਹਾ ਕਲਰ ਵਟਾ ਲੈਣਾ ਹੈਗਾ ਤੇ ਕੜਾਈ ਨੂੰ ਇੱਕ ਵਾਰੀ ਛੱਡ ਦੇਣਾ, ਢਿੱਲਾ ਜਿਹਾ ਇਹ ਹੋ ਜਾਊਗਾ ਕਾਫੀ। ਫਿਰ ਇਹਦੇ ਵਿੱਚ ਆਪਾਂ ਘਿਓ ਮਿਕਸ ਕੀਤਾ, ਇਹਨੂੰ ਲਗਾਤਾਰ ਹੀ ਹਿਲਾਉਂਦੇ ਗਏ।
ਉਸ ਤੋਂ ਬਾਅਦ ਇੰਨੇ ਹੀ ਕਾਫੀ ਸ਼ਾਮ ਹੋ ਗਈ ਸੀ, ਕਿਉਂਕਿ ਇਹਨੂੰ ਬਣਦੇ ਨੂੰ ਲਗਭਗ ਘੰਟਾ ਹੋ ਚੁੱਕਿਆ ਸੀ। ਤੇ ਸੋਨੀ ਸਾਹਿਬ ਦੁਕਾਨ ਤੋਂ ਆਏ ਤਾਂ ਉਹਨਾਂ ਨੇ ਵੀ ਮੇਰੀ ਹੈਲਪ ਕੀਤੀ, ਕਿਉਂ ਇੱਥੇ ਹੀ ਇਹ ਕਾਫੀ ਜ਼ਿਆਦਾ ਸਖਤ ਹੋ ਗਿਆ। ਹੌਲੀ ਹੌਲੀ ਕਰਕੇ ਆਪਾਂ ਇਹਨੂੰ ਮਿਕਸ ਕੀਤਾ ਤੇ ਜਦੋਂ ਇੰਨਾ ਕੁ ਤਿਆਰ ਹੋਇਆ ਉਦੋਂ ਤੁਹਾਨੂੰ ਪੂਰਾ ਹੌਸਲਾ ਹੋ ਜੂ, ਕਿਉਂਕਿ ਇੱਕ ਵਾਰੀ ਹਰੇਕ ਨੂੰ ਲੱਗਦਾ ਵੀ ਸ਼ਾਇਦ ਇਹ ਮੇਰੇ ਤੋਂ ਹਜੇ ਸਹੀ ਤਰੀਕੇ ਨਾਲ ਤਿਆਰ ਨਹੀਂ ਹੋ ਰਿਹਾ। ਇੱਕ ਕੌਲੀ ਤੋਂ 2 ਚਮਚ ਉੱਪਰ ਇਹਦੇ ਵਿੱਚ ਦੇਸੀ ਘਿਓ ਦੇ ਪੈ ਗਏ। ਪਰ ਜਦੋਂ ਹੀ ਤੁਸੀਂ ਇਹਨੂੰ ਬਣਾਓਗੇ ਤਾਂ ਇੱਕ ਗੱਲ ਦਾ ਧਿਆਨ ਰੱਖਿਓ, ਕੜਾਈ ਤੁਹਾਡੀ ਕਾਫੀ ਖੁੱਲੀ ਹੋਣੀ ਚਾਹੀਦੀ ਹੈ, ਕਿਉਂਕਿ ਮੈਂ ਥੋੜੀ ਜਿਹੀ ਛੋਟੀ ਕੜਾਈ ਲੈ ਲਈ ਸੀ, ਬਣਾਉਣ ਵਿੱਚ ਬੜੀ ਮੁਸ਼ਕਲ ਆਈ। ਤੇ ਬਾਂਹ ਨੂੰ ਤੁਸੀਂ 1 ਮਿੰਟ ਵੀ ਰੈਸਟ ਨਹੀਂ ਦੇਣਾ, ਲਗਾਤਾਰ ਅੱਧਾ ਪੌਣਾ ਘੰਟਾ ਇਹਨੂੰ ਮਿਕਸ ਕਰਦੇ ਰਹਿਣਾ ਜਦੋਂ ਤੱਕ ਇਹ ਬਿਲਕੁਲ ਕੜਾਈ ਨਾ ਛੱਡ ਦੇਵੇ। ਬਹੁਤ ਹੀ ਵਧੀਆ ਹਲਵੇ ਨੂੰ ਕਲਰ ਆਇਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਗਿਆ। ਜਦੋਂ ਇਸ ਤਰੀਕੇ ਨਾਲ ਤੁਹਾਡਾ Halwa ਬਣ ਜੇ ਤੇ ਪੂਰਾ ਇਹ ਵਧੀਆ ਸੌਫਟ ਹੋ ਜੇ ਤਾਂ ਸਮਝੋ ਇਹ ਤਿਆਰ ਹੋ ਗਿਆ। ਫਿਰ ਇਹਦੇ ਵਿੱਚ ਆਪਾਂ ਪਾਇਆ ਕਾਜੂ ਬਦਾਮ, ਤੇ ਕਈ ਇਹਨੂੰ ਰੋਸਟ ਕਰਕੇ ਪਾਉਂਦੇ ਆ, ਤੇ ਜਿਨ੍ਹਾਂ ਨੇ ਰੋਸਟ ਕਰਨਾ ਤੁਸੀਂ ਮੂੰਗੀ ਦੀ ਦਾਲ ਮਿਕਸ ਕਰਨ ਤੋਂ ਪਹਿਲਾਂ ਹੀ ਉਸੇ ਘਿਓ ਵਿੱਚ ਹਲਕੇ ਜਿਹੇ ਇਹਨਾਂ ਨੂੰ ਰੋਸਟ ਕਰ ਲਿਓ। ਪਰ ਇਸ ਤਰੀਕੇ ਨਾਲ ਪਾਉਂਗੇ ਤਾਂ ਵੀ ਬੜਾ ਵਧੀਆ ਟੇਸਟ ਆਊਗਾ, ਕਿਉਂਕਿ ਹਲਵੇ ਵਿੱਚ ਪਹਿਲਾਂ ਹੀ ਕਾਫੀ ਜ਼ਿਆਦਾ ਘਿਓ ਇਹਦੇ ਵਿੱਚ ਪੈਂਦਾ ਹੈਗਾ। ਤੇ ਇਹ ਗਰਮ ਗਰਮ ਜਾਂ ਮੂੰਗੀ ਦੀ ਦਾਲ ਦਾ Halwa ਬਣ ਕੇ ਤਿਆਰ ਹੈ। 10-15 ਦਿਨ ਤੱਕ ਆਰਾਮ ਨਾਲ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਬੜਾ ਵਧੀਆ ਉਸੇ ਤਰੀਕੇ ਨਾਲ ਹੀ ਇਹਦਾ ਟੇਸਟ ਰਹਿੰਦਾ। ਵੀਡੀਓ ਵਧੀਆ ਲੱਗੀ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਤੇ ਇਹ ਮਜ਼ੇਦਾਰ ਜਿਹਾ Halwa ਬਣਾ ਕੇ ਤੁਸੀਂ ਹੁਣ ਜ਼ਰੂਰ ਖਾਇਓ, ਕਿਉਂਕਿ ਆਪਾਂ ਹਲਵੇ ਤਾਂ ਬਣਾਉਂਦੇ ਹੀ ਰਹਿੰਦੇ ਹਾਂ, ਪਰ ਇਹ ਥੋੜੀ ਜਿਹੀ ਜ਼ਿਆਦਾ ਮਿਹਨਤ ਵਾਲਾ ਤੇ ਆਪਾਂ ਕਈ ਵਾਰ ਭੱਜ ਜਾਂਦੇ ਹਾਂ। ਪਰ ਬਣਾਇਓ ਜ਼ਰੂਰ, ਵੀਡੀਓ ਨੂੰ ਸ਼ੇਅਰ।